ਅਸੀਂ ਆਏ 12 ਵਜੇ ਜੀ, ਉਸ ਵੇਲੇ ਪਹਿਲਾਂ ਪਹਿਲਾਂ ਚੱਲਿਆ ਮਾੜਾ ਜਿਹਾ, ਉਸ ਤੋਂ ਬਾਅਦ ਨਹੀਂ ਸਾਨੂੰ ਮਿਲਿਆ।
ਜਦੋਂ ਤੁਸੀਂ ਇਹਨਾਂ ਨੂੰ ਕਿਹਾ ਕਿ ਏਸੀ ਨਹੀਂ ਚੱਲਦਾ ਤਾਂ ਇਹਨਾਂ ਨੇ ਕੀ ਅੱਗੋਂ ਕਿਹਾ?
ਇਹ ਕਹਿੰਦੇ ਸਾਡਾ ਥੋੜੀ ਦੂਸਰੀ ਖਰਾਬੀ ਆ ਗਈ।
ਨਾਲ ਦੀ ਨਾਲ ਇਹਨਾਂ ਨੂੰ ਦੱਸਿਆ।
ਅੱਛਾ ਜੀ।
ਖਰਾਬੀ ਆ ਗਈ ਆ ਵੀ ਕਰ ਰਹੇ ਆ, ਕਰਦੇ ਕਰਦੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਹੁਣ ਮਾੜਾ
ਖਤਮ ਹੋਣ ਵਾਲਾ।
5 ਵੱਜ ਗਏ ਭਾਜੀ।
ਤੁਹਾਡਾ ਪ੍ਰੋਗਰਾਮ ਜਿਹੜਾ ਸੀਗਾ, ਤੁਸੀਂ ਇਹ ਕਹਿੰਦੇ ਆ ਕਿ ਜੇ ਇਹਨਾਂ ਦਾ ਏਸੀ ਨਹੀਂ ਚੱਲਿਆ ਉਹਦੇ ਨਾਲ ਤੁਹਾਡਾ ਪ੍ਰੋਗਰਾਮ ਖਰਾਬ ਹੋ ਗਿਆ।
ਦੇਖ ਲਓ ਤੁਸੀਂ ਹੁਣ ਬੰਦੇ ਕਿੰਨੇ ਕੁ
ਸਰ, ਗਰਮੀ ਦੇ ਹਿਸਾਬ ਨਾਲ ਤੁਸੀਂ ਆਪ।
ਤੁਹਾਡਾ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ।
ਪਿੰਡ ਕਿਹੜਾ?
ਬੇਗਮਪੁਰ।
ਤੁਸੀਂ ਲੜਕੀ ਦੇ ਕੀ ਲੱਗਦੇ ਹੋ?
ਫਾਦਰ।
ਫਾਦਰ ਲੱਗਦੇ।
ਵਾਰੀ ਤੁਸੀਂ ਸਟੇਜ ਤੇ ਆ ਕੇ ਸਾਡਾ ਮੈਨੇਜਰ ਕੰਟੈਕਟ ਤਾਂ ਕਰੇ, ਸਾਨੂੰ ਨੂੰ ਕੋਈ ਨਹੀਂ ਮਿਲਿਆ ਜੀ ਉੱਥੇ। ਏਸੀ ਆਪਣੇ ਏਸੀ ਸਾਰੇ ਬੰਦ, ਸਭ ਕੁਝ ਬੰਦ ਭਾਜੀ। 20% ਸਾਡਾ ਫੂਡ ਲੋਕਾਂ ਨੇ ਖਾਧਾ, ਬਾਕੀ 80% ਸਾਨੂੰ ਸਿੱਟਣਾ ਪੈਣਾ, ਠੀਕ ਹੈ ਨਾ? ਆ ਕੁੜੀ ਦਾ ਫਾਦਰ ਆ, ਠੀਕ ਹੈ? ਇਹਨਾਂ ਦੇ ਦਿਲ ਤੇ ਭਾਜੀ ਕਿਆ ਬੀਤਦੀ ਹੋਊਗੀ? ਜੇ ਤੁਹਾਡਾ ਇੱਕ ਜਨਰੇਟਰ ਭਾਜੀ ਖਰਾਬ ਹੋ ਗਿਆ, ਤੁਹਾਨੂੰ ਬੈਕਅਪ ਨਹੀਂ ਚਾਹੀਦਾ?
ਲੱਗਿਆ ਹੋਇਆ।
ਕਿੱਥੇ ਚੱਲਦਾ ਏਸੀ? ਚੱਲਦਾ ਉਹ ਭਾਜੀ, 5 ਵੱਜ ਗਏ, ਤੁਸੀਂ ਮੈਨੂੰ ਇੱਕ ਏਸੀ ਚੱਲਦਾ ਦਿਖਾ ਦਿਓ।
5 ਵੱਜ ਗਏ ਨੇ ਹਾਲੇ ਤੱਕ। ਅਸੀਂ ਸਰ ਕਦੇ ਕਿਸੇ ਬੰਦੇ ਨੂੰ ਤੰਗ ਨਹੀਂ ਕੀਤਾ 5 ਵਜੇ ਤੱਕ।
ਉਹ ਭਾਜੀ, ਤੁਸੀਂ ਕਿਆ ਤੰਗ ਕਰਨਾ?
ਅਸੀਂ ਤੰਗ।
ਗੱਲਬਾਤ ਇਦਾਂ ਜੀ, ਸਾਡੇ ਅੱਜ ਭਰਾ ਦਾ ਵਿਆਹ ਆ ਜੀ।
ਕਿਹੜੇ ਪਿੰਡ ਤੋਂ?
ਅਸੀਂ ਉਹਦਾ ਹੈਗੇ ਕਰਿਆਮ ਦੇ ਆ ਜੀ।
ਠੀਕ ਹੈ।
ਤੇ ਬੰਬੇ ਮੋਟਰ ਗੈਰੇਜ ਵਾਲਾ ਮੁੰਡਾ ਆ, ਉਹਨਾਂ ਦਾ ਵਿਆਹ ਸੀਗਾ ਅੱਜ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਇਦਾਂ ਹੋਈ ਹੈ ਜੀ, ਜਦੋਂ ਅਸੀਂ ਆਏ ਆ ਪਹਿਲਾਂ ਪੈਲੇਸ 'ਚ, ਅਸੀਂ ਆਪਣਾ ਖਾ ਖੂ ਕੇ ਸਾਰਾ ਕੁਝ, ਜਦੋਂ ਅਸੀਂ ਕੱਪੜੇ ਡਰੈਸ ਚੇਂਜ ਕਰਨ ਲੱਗੇ ਆ, ਉੱਥੇ ਅਸੀਂ ਜਾ ਕੇ ਇੱਧਰਲੇ ਕਮਰੇ 'ਚ ਪਹਿਲਾਂ ਗਏ ਜੀ, ਇਹਨਾਂ ਦੇ ਆਫਿਸ 'ਚ, ਉੱਥੇ ਏਸੀ ਹੈ ਨਹੀਂ ਸੀਗਾ ਜੀ। ਅਸੀਂ ਦੂਜੇ ਪਾਸੇ ਚਲੇ ਗਏ ਜੀ। ਨਾ ਉੱਥੇ ਏਸੀ ਦਾ ਰਿਮੋਟ ਜੀ, ਨਾ ਉਹ ਏਸੀ ਚੱਲਦਾ ਸੀਗਾ ਜੀ। ਅਸੀਂ ਜਦੋਂ ਇਹਨਾਂ ਨੂੰ ਕਿਹਾ ਜੀ ਏਸੀ ਚਲਾ ਦਿਓ, ਕੋਈ ਬੰਦਾ ਸਾਡੇ ਲਾਗੇ ਨਾ ਆਇਆ ਜੀ, ਨਾ ਕੋਈ ਮੈਡਮ, ਨਾ ਕੋਈ ਬੰਦਾ ਜਾਣੀ। ਉਹ ਕਹਿੰਦੇ ਜੀ ਮਾਲਕ ਨੂੰ ਪੁੱਛੋ। ਅਸੀਂ ਕਿਹਾ ਮਾਲਕ ਨੂੰ ਸਾਡੇ ਗੱਲ ਕਰਾ ਦਿਓ ਵੀ ਅਸੀਂ ਸਾਦੋ ਉਹਨਾਂ ਨੂੰ ਹਨਾ, ਵੀ ਅਸੀਂ ਉਹਨਾਂ ਨਾਲ ਗੱਲ ਕਰੀਏ। ਉਹ ਕਹਿੰਦੇ ਬਈ ਕੋਈ ਨਹੀਂ, ਆਉਂਦੇ ਆ, ਆਉਂਦੇ ਆ ਜੀ। ਵੇਟ ਕਰਦੇ ਰਹੇ, ਕਰਦੇ ਰਹੇ। ਫਿਰ ਇਹਨਾਂ ਨੂੰ ਅਸੀਂ ਜਾ ਕੇ ਡੀਜੇ ਬੰਦ ਕਰਾਤਾ ਜੀ ਅੰਦਰ ਜਾ ਕੇ। ਅਸੀਂ ਉਹਦਾ ਅਨਾਉਂਸਮੈਂਟ ਵੀ ਕਰਾਈ ਆ ਬਈ ਜੋ ਵੀ ਜਿਹੜਾ ਵੀ ਮੈਂਬਰ ਵਾ, ਬੰਦਾ ਆ, ਉਹ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਵੀ ਸਾਡਾ ਏਸੀ ਨਹੀਂ ਚੱਲਦਾ। ਫਿਰ ਮੁੰਡਾ ਆਇਆ ਜੀ, ਉਹਨੇ ਆ ਕੇ ਏਸੀ ਉਹਦਾ ਚਲਾ ਦਿੱਤਾ ਜੀ। ਉਹ ਦੂਜੀ ਥੋੜਾ ਟਾਈਮ ਚੱਲਿਆ ਜੀ, ਉਹ ਏਸੀ ਫੇਰ ਬੰਦ ਹੋ ਗਿਆ। ਬੰਦ ਹੋ ਕੇ ਇਹਨਾਂ ਨੇ ਇੱਧਰ, ਮੈਂ ਪਿੱਛੇ ਗਿਆ, ਮੈਂ ਕਿਹਾ ਮੈਨੇਜਰ ਕਿੱਥੇ ਆ ਬੰਦਾ? ਮੈਨੂੰ ਨਹੀਂ ਪਤਾ ਸੀ ਇਹਨਾਂ ਦਾ, ਉਹ ਤਾਂ ਮੈਨੂੰ ਪਤਾ ਸੀ ਕਿਹਨਾਂ ਦਾ ਹੈ ਨਾ। ਮੈਂ ਇਹ ਉੱਥੇ ਕੋਲ ਖੜੇ ਉਹਨੂੰ ਕਰਵਾ ਰਹੇ ਸੀਗੇ। ਇਹਨਾਂ ਦੀ ਜਿਹੜੀ ਵਾਇਰਿੰਗ ਆ ਉਹ ਨਾ ਪ੍ਰੋਪਰ ਵਾ ਜੀ, ਕੁੰਡੀਆਂ ਬਣੀਆਂ ਆ, ਉਹਨਾਂ ਨਾਲ ਮਰੋੜੀਆਂ ਦੇਈ ਜਾਂਦੇ ਆ। ਕੋਈ ਨਿਆਣਾ ਉੱਥੇ ਚੁੰਬੜ ਜਵੇ, ਕੋਈ ਕੁਛ ਹੋ ਜਾਵੇ, ਕੱਲ੍ਹ ਨੂੰ ਕੋਈ ਜ਼ਿੰਮੇਵਾਰ ਨਹੀਂ ਹੈਗਾ ਜੀ। ਜਿੰਨੇ ਹੁਣ ਇੱਥੇ ਪ੍ਰਾਹੁਣੇ ਆਉਂਦੇ ਆ, ਕਿਸੇ ਦਾ ਨਿਆਣਾ ਕਿਤੇ ਜਾਂਦਾ, ਕਿਸੇ ਦਾ ਨਿਆਣਾ ਕਿਤੇ ਜਾਂਦਾ।
ਹੁਣ ਮੇਨ ਪ੍ਰੋਬਲਮ ਕੀ ਆਈ ਆ ਤੇ ਗੱਲਬਾਤ?
ਮੇਨ ਪ੍ਰੋਬਲਮ ਇਹ ਆ ਜੀ, ਫੇਰ ਅਸੀਂ ਉੱਥੇ ਡੀਜੇ ਤੇ ਜਾ ਕੇ ਉਦੋਂ ਉਹਨਾਂ ਨੇ ਸਾਡਾ ਏਸੀ ਚਲਾ ਦਿੱਤਾ ਜੀ। ਫੇਰ ਸਾਡਾ ਏਸੀ ਬੰਦ ਹੋ ਗਿਆ। ਮੈਂ ਫੇਰ ਇਹਨਾਂ ਕੋਲ ਗਿਆ ਜੀ, ਕਹਿੰਦੇ ਹੁਣੇ ਚੱਲ ਪਊਗਾ, ਠੀਕ ਹੈ ਜੀ। ਫੇਰ ਇਹਨਾਂ ਨੇ ਚਲਾ ਦਿੱਤਾ ਜੀ। ਥੋੜੀ ਕੁ ਦੇਰ ਬਾਅਦ ਸਾਰਾ ਅੰਦਰੋਂ ਹਾਲ ਦਾ ਜਿੰਨਾ ਕੂਲਿੰਗ ਸਿਸਟਮ ਸਾਰਾ ਬੰਦ ਹੋ ਗਿਆ ਜੀ। ਜਿੰਨੇ ਪਸੀਨੋ ਪਸੀਨੀ ਪਸੀਨੇ ਸਾਰਾ ਕੁਝ। ਫੇਰ ਇਹਨਾਂ ਨੂੰ ਮੈਂ ਲੈ ਕੇ ਆ, ਮੈਂ ਕਿਹਾ ਇਦਾਂ ਦਾ ਕਰਕੇ ਗੱਲ ਵਾ ਜੀ। ਇਹ ਕਹਿੰਦੇ ਭਾਜੀ ਹੋ ਜਾਊਗਾ। ਅਸੀਂ ਪਿਆਰ ਨਾਲ ਪਹਿਲਾਂ ਡੀਲਿੰਗ ਕੀਤੀ ਜੀ। ਜਦੋਂ ਬਾਅਦ ਚੋਂ ਇਹਨਾਂ ਨੇ ਸਾਡੀ ਗੱਲ ਨਹੀਂ ਗੋਲੀ, ਇੱਧਰ ਦਫ਼ਤਰ ਵੱਲ ਨੂੰ ਆ ਗਏ ਜੀ।
ਇਹ ਫੋਨ ਤੇ ਲੱਗੇ ਉਹਦੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਸਾਡੀ ਗੱਲ ਸੁਣੋ ਸਾਰੇ ਬੰਦਿਆਂ ਦੇ ਵਿੱਚ।
ਹੂੰ।
ਇਹਨਾਂ ਨਾਲ ਸਾਡਾ, ਇਹਨਾਂ ਨੇ ਇਹ ਨਹੀਂ ਵੀ ਕਿਹਾ ਵੀ ਹਾਂ ਮੇਰੀ ਗਲਤੀ ਆ, ਇਹ ਸਾਡੇ ਮੂਹਰੇ ਝੁਕੇ ਨਹੀਂ ਹੈਗੇ।
ਹੂੰ।
ਚਲੋ ਇਹ ਐਵੇਂ ਨਾਰਮਲੀ ਗੱਲ ਵਾ ਜਿਹੜੀ ਆ ਏਸੀ ਯੂਸੀ ਵਾਲੀਆਂ ਨਾ, ਚਲੋ ਗੱਲਾਂ ਭੁੱਲ ਜਾਂਦੀਆਂ। ਜਿਹੜੀ ਇਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤੀ ਹੈ ਨਾ, ਕਹਿੰਦੇ ਆ ਜਾਓ ਮੈਨੂੰ ਮਾਰ ਦਿਓ, ਫਲਾਨਾ ਕਰ ਦਿਓ, ਧਿਮਕੜਾ ਕਰ ਦਿਓ, ਉਹ ਗੱਲਾਂ ਸਾਨੂੰ ਚੁੱਭਦੀਆਂ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਹੈ ਉਹ ਤਾਂ ਜੋ ਮਤਲਬ
ਉਹ ਤਾਂ ਐਵੇਂ ਨਾਰਮਲ ਗੱਲਾਂ ਸੀ, ਕੱਦੂ ਕਰਦੇ ਜੂਨ ਦੇ ਮਹੀਨੇ 'ਚ
ਤੇ ਤੁਹਾਨੂੰ ਇਹਨਾਂ ਨੇ ਮਿਸਬਿਹੇਵ ਕੀਤਾ।
ਆ ਮਿਸਬਿਹੇਵ ਕੀਤਾ ਸੀ, ਹੁਣ ਕੱਦੂ ਕਰਦੇ, ਕਿੰਨੀ ਗਰਮੀ ਹੁੰਦੀ ਆ।
ਮਿਸਬਿਹੇਵ ਕੀਤਾ।
ਅੱਛਾ, ਏਸੀ ਵਿੱਚ ਕੀਤਾ ਆ ਉਸ ਦਾ?
ਸਭ ਕੁਝ ਕੀਤਾ ਜੀ ਇਹਨਾਂ ਨੇ, ਪੈਸੇ ਜੋ ਸਾਰਾ ਕੁਝ ਕੁੜੀ ਵਾਲਿਆਂ ਨੇ ਕੀਤਾ, ਸਾਰਾ ਕੁਝ ਇਹਨਾਂ ਨੇ ਕੀਤਾ ਵਿੱਚ।
ਸਰ, ਇਹਨਾਂ ਦੇ ਆਪਣੇ ਬੰਦੇ ਦਾ ਹੱਲ ਹੁਣ ਤੁਸੀਂ ਦੱਸੋ ਸਰ।
ਅਸੀਂ ਥੋੜੀ ਦੱਸਣਾ, ਤੁਸੀਂ ਦੱਸਣਾ ਪੈਸੇ।
ਪੈਸੇ ਵਾਲੇ ਤੁਸੀਂ ਹੈ, ਤੁਸੀਂ ਦੱਸੋ ਹੱਲ ਕੀ ਇਹਦਾ।
ਅਸੀਂ ਗੱਲ ਸਾਨੂੰ ਭਾਈ ਪੈਸੇ ਪੈਸੇ ਨਾ ਦਿਓ ਜੀ, ਅਸੀਂ ਇਹੀ ਕਹਿ ਸਕਦੇ ਹਾਂ। ਦੱਸੋ, ਅਸੀਂ ਆਪਣੀ ਮਾਫੀ ਮੰਗ ਲੈਂਦੇ ਹਾਂ ਭਾਈ, ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਸਾਨੂੰ ਪੈਸੇ ਨਾ ਦਿਓ। ਜੇ ਅਸੀਂ ਵੈਸੇ ਸਾਡੀ ਗਲਤੀ ਕੋਈ ਨਹੀਂ, ਅਸੀਂ ਤਾਂ ਵੀ ਤਿਆਰ ਹਾਂ ਸਰ, ਕਿਉਂਕਿ ਇਹ ਸਾਰਾ ਕੁਛ ਸਰ ਕੁਦਰਤੀ ਹੈ, ਅਸੀਂ ਰਸਤੇ 'ਚ ਜਾ ਰਹੇ ਹਾਂ ਸਰ।
ਪਰ ਇਹ ਮਿਸਬਿਹੇਵ ਕਰਨਾ, ਗਲਤ ਬੋਲਣਾ, ਉਹ ਕਿੱਥੋਂ ਤੱਕ ਜਾਇਜ਼ ਹੈ ਜੀ?
ਸਰ ਸੱਚ ਮੰਨਿਓ, ਮੈਂ ਕਿਸੇ ਨੂੰ ਮਿਸਬਿਹੇਵੀਅਰ ਨਹੀਂ ਕੀਤਾ।
ਪਰ ਉਹ ਕਹਿ ਰਹੇ ਆ ਨਾ।
ਮੇਰੀ ਡਾਇਰੀ ਉਠਾ ਲਓ, ਅੱਜ ਤੱਕ ਜਿੰਨੇ ਬਰਾਤੀ ਆਏ ਨੇ, ਕੋਈ ਕੁਝ ਬੋਲ ਕੇ ਗਿਆ, ਮੈਂ ਹਰੇਕ ਨੂੰ ਹੱਥ ਜੋੜ ਕੇ ਮਿਲਿਆ। ਇਹ ਭਾਜੀ ਨੇ ਮੈਨੂੰ ਕਿਹਾ, ਕਹਿੰਦਾ ਨੀਟੂ ਮੇਰਾ ਰਿਸ਼ਤੇਦਾਰ ਹੈ ਨਵਾਂ ਸ਼ਹਿਰ, ਕਹਿੰਦਾ ਉਹ ਸਾਡੇ ਪਾਣੀ ਭਰਦਾ। ਇਹਨਾਂ ਨੇ ਭਾਜੀ ਉਹਨਾਂ ਨੇ, ਮੈਂ ਕਿਹਾ ਸਰ ਭਰਦੇ ਹੋਣਗੇ। ਇਹਨਾਂ ਭਾਜੀ ਤੁਸੀਂ ਮੈਨੂੰ ਬਾਹਰ,
ਪਹਿਲਾਂ ਤੂੰ ਕਿਹਾ ਗੱਲ ਇਹ। ਨਹੀਂ ਨਹੀਂ, ਤੁਸੀਂ ਇਹ ਗੱਲ ਕਹੀ ਆ ਵੀ ਮੈਂ ਆਪਣੇ ਬੰਦਿਆਂ ਨੂੰ ਸਾਦਾ। ਮੈਂ ਕਿਹਾ ਤੂੰ ਜਿਹੜੇ ਬੰਦਿਆਂ ਦੀ ਗੱਲ ਕਰਦਾ ਉਹ ਸਾਡੇ, ਮੈਂ ਕਿਹਾ ਥੱਲੇ ਆ।
ਸਰ ਮੇਰੀ ਤਾਂ ਉਹਨਾਂ ਨਾਲ ਬੋਲਚਾਲ ਹੀ ਨਹੀਂ, ਮੈਂ ਉਹਨਾਂ ਨੂੰ ਕਿੱਦਾਂ ਸੱਦੂੰਗਾ ਸਰ?
ਚਲੋ ਜੋ ਵੀ ਹੈਗਾ ਉਹ ਤੁਹਾਡਾ ਆਪਸ 'ਚ ਹੀ ਫੈਸਲਾ। ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੇਰੀ, ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਇਹ ਕਹਿ ਰਹੇ ਆ ਮੈਂ ਉਹਨਾਂ ਨੂੰ ਸੱਦਦਾ, ਮੇਰੀ ਉਹਨਾਂ ਨਾਲ ਬੋਲਚਾਲ ਵੀ ਹੈ ਜੀ।
ਤੁਸੀਂ ਕਹਿੰਦੇ ਅਸਲਾ ਦਿਖਾਇਆ ਬੰਦੇ ਨੇ, ਅਸਲਾ ਸਾਰਾ ਵੋਟਾਂ ਦਾ ਅੰਦਰ ਜਮ੍ਹਾਂ ਆ।
ਹਾਂਜੀ
ਤੁਹਾਨੂੰ ਕਿਹਨੇ ਦਿਖਾਇਆ?
ਸਰ, ਤੁਹਾਨੂੰ ਪਤਾ ਹੋਣਾ,
ਸਾਡੇ ਘਰੇ ਆਪਣਾ, ਸਾਡੇ ਕੋਲ ਕੋਈ ਲਾਇਸੈਂਸ ਹੈ ਨਹੀਂ, ਅਸੀਂ ਅਸਲਾ ਕਿੱਥੋਂ ਤੁਹਾਨੂੰ ਦਿਖਾਤਾ?
ਤੁਹਾਡਾ ਬੰਦਾ ਸੀ 2 ਨੰਬਰ ਦਾ ਹੋਊਗਾ ਜੀ ਸਾਡੇ ਤੋਂ, ਤੁਸੀਂ ਦੱਸੋ ਸਰ।
ਕੀ ਬੰਦੇ ਨੂੰ ਪਛਾਣਦੇ ਆ?
ਤੁਸੀਂ ਪਛਾਣਦੇ ਆ?
ਹਾਂਜੀ
ਤੁਹਾਡੇ ਸੀਸੀ ਫੁਟੇਜ ਕੈਮਰੇ ਲੱਗੇ ਹੋ, ਕਿ ਤੁਸੀਂ ਸਾਨੂੰ ਦਿਖਾ ਸਕਦੇ ਆ?
ਤੁਸੀਂ ਬੰਦਾ ਕੱਢ ਦਿਓ,
ਤੁਸੀਂ ਬੰਦਾ ਕੱਢ ਲਓ।
ਨਹੀਂ, ਸਾਨੂੰ ਸੀਸੀ ਫੁਟੇਜ
ਸਰ, ਦੇਖੋ ਜੇ
ਕੋਈ ਇੱਕ ਬੰਦਾ ਦਿਖਾ ਦਿਓ ਸੀਸੀਟੀਵੀ ਦੇ ਵਿੱਚ।
ਦਿਖਾ ਸਕਦੇ ਹੋ ਤੁਸੀਂ?
ਤੁਸੀਂ ਮੈਨੂੰ ਪ੍ਰੋਪਰ ਕਹੋਗੇ ਬੰਦਾ ਆਹ ਬੰਦਾ, ਕਿਉਂਕਿ ਇਹ ਘੱਟੋ ਘੱਟ 50 ਜਾਣੇ ਸੀ, ਤੁਸੀਂ ਕੈਮਰੇ ਔਨ ਕਰਕੇ ਦੇਖ ਲਓ,
ਅਸੀਂ ਮੀਡੀਆ ਵਾਲਿਆਂ ਨੂੰ ਸਾਨੂੰ ਸੀਸੀ ਫੁਟੇਜ ਦਿਖਾ ਸਕਦੇ ਆ? ਸਰ ਛੱਡੋ, ਸੀਸੀ ਫੁਟੇਜ ਦਿਖਾ ਸਕਦੇ ਆ? ਉਹਦੇ ਚ ਅਸਲਾ ਤੁਹਾਨੂੰ ਦਿਖਾਇਆ।
ਆਪਾਂ ਟਰਾਈ ਕਰ ਸਕਦੇ ਹਾਂ ਜੀ।